ਦੇ ਮੁੰਡਿਆਂ ਨੇ ਇਹ ਮੈਡਲ ਅਚੀਵ ਕੀਤੇ ਆ 골ਡ ਮੈਡਲ ਲਾਇਆ ਸਿਲਵਰ ਮੈਡਲ ਲਾਇਆ ਕਾਚੀ ਦੇ ਮੈਡਲ ਜਿਹੜੇ ਹੈ ਉਪਰੰਤ ਕੀਤੇ ਆ ਸੋ ਨੈਸ਼ਨਲ ਲੈਵਲ ਦੇ ਉੱਤੇ ਇਹ ਜੋ ਅਚੀਵਮੈਂਟ ਆ ਇਹ ਸੋਵਿਤਰਵੇ ਕਲੱਬ ਜਿਹੜਾ ਹੈ ਉਹਦੀ ਵੱਡੀ ਪ੍ਰਾਪਤੀ ਹੈ ਬੱਚਿਆਂ ਨੇ ਇੱਥੇ ਟ੍ਰੇਨਿੰਗ ਵੀ ਲਈ ਇੱਥੇ ਨੈਸ਼ਨਲ ਲੀਗ ਟੀਮ ਦੀ ਜਿਹੜਾ ਹੈ ਉਹ ਵਿਆਸ਼ ਵੀ ਇੱਥੇ ਕੀਤਾ ਤੇ ਅੱਜ ਅਚੀਵਮੈਂਟ ਵੀ ਵਾਪਸ ਲੈ ਕੇ ਮੈਡਲ ਲੈ ਕੇ ਵਾਪਸ ਆਏ ਬੱਚੇ ਅਸੀਂ ਇਹਨਾਂ ਸਾਰੇ ਬੱਚਿਆਂ ਨੂੰ ਇਹਨਾਂ ਦੇ ਮਾਪੇ ਕੋਸ਼ਕ ਸੁਭਾਨ ਖਰਸਾ ਜਿਨ੍ਹਾਂ ਨੇ ਇਸ ਖੇਡਾਂ ਨੂੰ ਪਰਫੁੱਲਤ ਕਰਨ ਵਾਸਤੇ ਬਹੁਤ ਵੱਡਾ ਜਿਹਨਾਂ ਦਾ ਯੋਗਦਾਨ ਅਸੀਂ ਧੰਨਵਾਦ ਕਰਦੇ ਆਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਆਂ ਗੁਰੂ ਨਾਨਕ ਪਾਤਸ਼ਾਹ ਦੇ ਦਰ ਦੇ ਉੱਤੇ ਇਹ ਇੱਕ ਕੈਕਿੰਗ ਨੂੰਇੰਗ ਦੀ ਸਿੱਖਿਆ ਲਾਰੇ ਟ੍ਰੇਨਿੰਗ ਕਰ ਰਿਹਾ ਗੁਰੂ ਨਾਨਕ ਪਾਤਸ਼ਾਹ ਇਹਨਾਂ ਨੂੰ ਹੋਰ ਬਰਕਤਾਂ ਬਖਸ਼ੇ ਸਾਰੇ ਤਾਂ ਖੁਸ਼ੀਆਂ ਖੇੜੇ ਤੇ ਹੋਰ ਅੱਗੇ ਵਧਣ ਦਾ ਮਨ ਬਖਸ਼ਣ ਬਹੁਤ ਬਹੁਤ ਸਾਰੇ ਜਿੰਨੇ ਵੀ ਬੱਚੇ ਮੈਡਲ ਲੈ ਕੇ ਆਏ ਆ ਚਾਹੇ ਉਹ ਸੋਨੇ ਦੇ ਮੈਡਲ ਲੈ ਕੇ ਆਏ ਚਾਹੇ ਚਾਂਦੀ ਚਾਹੇ ਸਿਲਵਰ ਕਾਂਸੀ ਦੇ ਮੈਡਲ ਸਾਰਿਆਂ ਦੀ ਬਹੁਤ ਵੱਡੀ ਅਚੀਵਮੈਂਟ ਆ ਅਸੀਂ ਸਾਰਿਆਂ ਨੂੰ ਬੱਚਿਆਂ ਨੂੰ ਵੀ ਇਹਨਾਂ ਦੇ ਮਾਪੇ ਕੋਸ਼ਵਾਨ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਪਾਸ਼ਾ ਕਿਰਪਾ ਕਰਨ ਮਿਹਨਤ ਕਰਨ ਹੋਰ ਅੱਗੇ ਇਸੇ ਤਰ੍ਹਾਂ ਵਧਣ ਅਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸੁਖਰਾ ਸਿੰਘ ਆ ਜੀ ਸੋ ਮੇਰੇ ਪਿੰਡ ਦਾ ਨਾਮ ਚਿੰਡਾ ਖੁਰਦਾ ਜੀ ਤੇ ਜ਼ਿਲ੍ਹਾ ਮੇਰਾ ਮਿਰਸਾ ਰਾਜ ਜੀ ਉੱਥੋਂ ਦਾ ਰਹਿਣ ਵਾਲਾ ਮੈਂ ਤੇ ਮੈਂ ਜਦੋਂ 10ਵੀਂ ਵਿੱਚ ਪੜ੍ਹਦਾ ਹੁੰਦਾ ਸੀ ਤੇ ਸਾਨੂੰ ਉੱਥੇ ਸਾਡੇ ਸਰਸੀ ਅਮਨਦੀਪ ਸਿੰਘ ਖੈਰਾ ਜੋ ਕਿ ਉੱਥੇ ਡੀਪੀਜੀ ਕਰਾਉਂਦੇ ਸੀ ਸਾਰੇ ਬੱਚਿਆਂ ਨੂੰ ਪਲੇਇੰਗ ਕਰਾਉਂਦੇ ਸੀ ਸੋ ਉਸ ਸਕੂਲ ਵਿੱਚ ਮੈਂ ਪਹਿਲਾ ਐਥਲੀਟ ਕਰਦਾ ਸੀ ਸੋ ਸਰ ਨੇ ਮੈਨੂੰ ਇਤਨਾ ਐਥਲੀਟ ਦੌੜ ਕਰਾਈ ਫਿਰ ਮੈਂ ਉਹਦੇ ਚੋਂ ਵੀ ਮੈਡਲ ਜਦ ਅਸਲ ਕੀਤੇ ਸੋ ਫਿਰ ਮੈਂ ਐਥਲੀਟ ਖੇਡਦਾ ਸੀ ਪਹਿਲਾਂ ਉਹ ਕਰਦਾ ਸੀ ਦੌੜ ਫਿਰ ਉਤੋਂ ਬਾਅਦ ਮੈਨੂੰ ਖੈਰਾ ਸਰ ਨੇ ਲੰਦਾ ਇਸ ਸੁਲਤਾਨਪੁਰ ਲੋਧੀ ਸੰਸੀ ਜੀਵਾਲਵਾਟਰ ਸਪੋਰਟਸ ਵਿੱਚ ਸੋ ਇਸ ਗੇਮ ਵਿੱਚ ਪਾਇਆ ਮੈਨੂੰ ਤੇ ਸਭ ਤੋਂ ਪਹਿਲਾਂ ਮੈਨੂੰ 6 ਮਹੀਨੇ ਲੱਗੇ ਤਿਆਰ ਹੋਣ ਲੱਗਿਆ ਸੋ ਟਾਈਮ ਲੱਗ ਜਾਂਦਾ ਸੋ ਤਿਆਰ ਹੋਣ ਲੱਗਿਆ ਟਾਈਮ ਲੱਗਾ 6 ਮਹੀਨੇ ਉਤੋਂ ਬਾਅਦ ਫਿਰ ਸਟੇਟ ਹੋਈ ਸੀ ਆਪਣਾ ਆਪਣਾ ਪਠਾਨਕੋਟ ਕੈਨੋ ਕੈਕ ਡ੍ਰੈਗਨ ਕੈਨੋ ਕੈਕ ਕੀ ਸੀ ਉਹਦੇ ਵਿੱਚੋਂ ਵੀ ਮੇਰੇ 골ਡ ਮੈਡਲ ਆਏ ਸੀ ਸੋ ਦੋ 골ਡ ਮੈਡਲ ਆਏ ਸੀ ਉਤੋਂ ਬਾਅਦ ਹੋਈ ਕਿ ਆਪਣੀ ਰੋਪੜੋਈ ਸੀ ਸਟੇਟ ਕੈਨੋ ਕੈਕ ਉਹਦੇ ਵਿੱਚੋਂ ਵੀ ਮੇਰੇ ਤਿੰਨ 골ਡ ਸੀ ਸੋ ਉਤੋਂ ਬਾਅਦ ਫਿਰ ਮੈਂ ਨੈਸ਼ਨਲ ਖੇਡਣ ਗਿਆ ਦਿੱਲੀ ਨੈਸ਼ਨਲ ਖੇਡਨ ਗਿਆ ਸੀ ਮੈਂ ਕਰਨਾਟਕਾ ਉਦੋਂ ਤਣੀ ਮੇਰਾ ਮੈਡਲ ਆਇਆ ਪਰ ਜਦੋਂ ਮੈਂ ਦੂਸਰੀ ਨੈਸ਼ਨਲ ਖੇਡਨ ਗਿਆ ਐਮਪੀ ਭਪਾਲ ਵਿੱਚ ਹੋਈ ਜਿਹੜੀ ਉਦੋਂ ਮੇਰੇ ਦੋ ਸਿਲਵਰ ਤੇ ਇੱਕ ਬਰਾਊਜ਼ ਮੈਡਲ ਆਇਆ ਸੀ ਤੇ ਹੁਣ ਇਸ ਵਾਰ ਅਸੀਂ 2024 ਦੀ ਜੋ ਨੈਸ਼ਨਲ ਖੇਡ ਕੇ ਆਏ ਹਾਂ ਆਪਣਾ ਜੋ ਹੋਈ ਆ ਦਿੱਲੀ ਸੋ ਸੁਨਿਆ ਵਿਹਾਰ ਤੇ ਜਮੁਨਾ ਜਮੁਨਾ ਨਦੀ ਤੇ ਉੱਥੋਂ ਮੇਰੇ ਬਰਾਊਜ਼ ਮੈਡਲ ਆਇਆ ਜੀ ਇਸ ਵਾਰ ਸੋ ਬਹੁਤ ਵਧੀਆ ਫੀਲ ਹੋ ਰਿਹਾ ਹੈ ਮੈਨੂੰ ਨਹੀਂ ਸੀ ਲੱਗਦਾ ਕਿ ਜੇ ਇਹ ਸੈਂਟਰ ਬਾਬਾ ਜੀ ਨਾ ਚਲਾਉਂਦੇ ਤੇ ਮੈਂ ਇੰਨੀ ਮਹਿੰਗੀ ਗੇਮ ਕਰ ਸਕਦਾ ਕਿਉਂਕਿ ਸਾਡੇ ਘਰ ਇੰਨੇ ਪੈਸੇ ਜਾਂ ਇੰਨੀ ਸਹੂਲਤ ਨਹੀਂ ਸੀ ਕਿ ਮੇਰਾ ਮਾਂ ਪਿਓ ਹੀ ਨਹੀਂ ਸਪੋਰਟ ਕਰ ਸਕਦੇ ਸੋ ਇੱਥੇ ਆਣ ਕੇ ਬਾਬਾ ਜੀ ਕੋਲ ਬਾਬਾ ਜੀ ਨੇ ਸਾਡਾ ਰਹਿਣਾ ਸਹਿਣਾ ਖਾਣਾ ਪੀਣਾ ਸਾਰਾ ਫ੍ਰੀ ਕੀਤਾ ਤਾਂ ਜੋ ਸਾਡਾ ਸਿਰਫ ਖਰਚਾ ਸਾਨੂੰ ਸਾਨੂੰ ਇੱਥੋਂ ਡਾਇਟ ਵਗੈਰਾ ਵੀ ਸਾਰਾ ਕੁਝ ਮਿਲਦਾ ਤਾਂ ਕਰਕੇ ਮੈਂ ਅੱਜ ਇੱਥੇ ਤੱਕ ਆਇਆ ਹਾਂ ਨਹੀਂ ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਮੈਂ ਇਹ ਗੇਮ ਕਰ ਸਕਣੀ ਸੀ ਕਿੰਨਾ ਫੋਮ ਹੋ ਗਿਆ ਇਸ ਸੈਂਟਰ ਦੇ ਵਿੱਚ ਰਹਿੰਦੇ ਤਾਂ ਬਨੂ ਸਰ ਜੀ ਆਪਣਾ 3 ਸਾਲ ਹੋ ਚੱਲਿਆ ਜੀ। ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਬਾਕੀ ਬੱਚਿਆਂ ਨੂੰ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਵੇਂ ਅੱਜ-ਕੱਲ ਦੇ ਮਾਹੌਲ ਚੱਲ ਰਹੇ ਹਨ। ਮਾਰੇ ਚੱਲ ਰਹੇ ਨੇ ਬਹੁਤ। ਸੋ ਮੈਂ ਇਹ ਚਾਹੁੰਨਾ ਆ ਕਿ ਸਾਰੇ ਗੇਮਾਂ 'ਤੇ ਧਿਆਨ ਦੇਣ, ਪੜ੍ਹਾਈ ਵਾਲੇ ਵੀ ਤਿਆਰ ਹੋਣ ਪਰ ਗੇਮਾਂ ਵਾਲੀ ਵੀ ਧਿਆਨ ਦੇਣ। ਹੁਣ ਮੈਂ ਵੀ ਨਹੀਂ ਕਹਿੰਦਾ ਕਿ ਕੱਲੀ ਗੇਮ ਹੀ ਕਰੋ ਪੜ੍ਹਾਈ ਵਾਲਾ ਧਿਆਨ ਦਿਓ ਦੋਵੇਂ ਪਾਸੇ ਵਧੀਆ ਕਰੋ। ਤੇ ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਮਾਹੌਲ ਦਿੱਤਾ ਜਾਂਦਾ ਹੈ। ਜੀ ਸਰ ਬਹੁਤ ਵਧੀਆ ਮਾਹੌਲ ਆਈ ਇੱਥੇ। ਸੋ ਵਧੀਆ ਸਾਰਾ ਸਿਸਟਮ ਖਾਣਾ ਪੀਣਾ ਰਹਿ ਸ਼ਸ਼ੀਕਲ ਮੇਰਾ ਨਾਮ ਨਵਜੋਤ ਕੌਰ ਹੈ ਮੈਂ ਬਗੜੀਆਂ ਪਿੰਡ ਜ਼ਿਲ੍ਹਾ ਤਰਨਤਾਰਨ ਦੀ ਵਿਦਿਆਰਥਣ ਹਾਂ ਮੇਰੇ ਸਕੂਲ ਦਾ ਨਾਮ ਸ਼੍ਰੀ ਗੁਰੂ ਅਰਜਨ ਦੇਵ ਸੀਨੀਅਰ ਸਕੈਂਡਰੀ ਸਕੂਲ ਹੈ ਮੈਂ ਉੱਥੋਂ ਦੀ ਵਿਦਿਆਰਥਣ ਹਾਂ ਮੈਂ ਇੱਥੇ ਸੰਤ ਸਿਚੇਵਾਲ ਵਾਟਰ ਸਪੋਰਟਸ ਵਿੱਚ ਖੇਡਾਂ ਕਰਦੀ ਹਾਂ ਜਿਸ ਵਿੱਚ ਮੈਨੂੰ 3 ਸਾਲ ਹੋ ਗਏ ਨੇ ਖੇਡ ਕਰਦੀ ਨੂੰ ਇੱਥੇ ਮੈਨੂੰ ਤੀਸਰੀ ਵਾਰ ਮੈਡਲ ਆ ਚੁੱਕੇ ਹਨ ਪਿਛਲੀ ਵਾਰ ਮੇਰੇ ਸਿਲਵਰ ਅਤੇ 골ਡ ਆਇਆ ਸੀਗਾ ਇਸ ਵਾਰ ਮੈਨੂੰ ਬਰਾਊਜ਼ ਮਿਲਿਆ ਹੈ ਅਸੀਂ ਨੈਸ਼ਨਲ ਖੇਡਣ ਲਈ ਦਿੱਲੀ ਗਏ ਸੀ ਸਾ ਸੋਨੀਆ ਵਿਹਾਰ ਵਿੱਚ ਉੱਥੇ ਸਾਡੇ D10 ਅਤੇ D20 ਵਿੱਚ ਮੇਰੇ ਦੋ ਮੈਡਲ ਆਏ ਹੋਏ ਹਨ ਇੱਥੇ ਤੁਹਾਨੂੰ ਕਿਹੋ ਜਿਹਾ ਲੱਗਾ ਇੱਥੇ ਸੈਂਟਰ ਵਿੱਚ ਗੇਮ ਕਰਕੇ ਇੱਥੇ ਕੋਈ ਫੀਸ ਜਾਂ ਕੁਝ ਹੈ ਇੱਥੇ ਸਾਨੂੰ ਬਹੁਤ ਵਧੀਆ ਲੱਗਾ ਇਹ ਜਿਵੇਂ ਦਾ ਘਰ ਆ ਉਵੇਂ ਦਾ ਇੱਥੇ ਲੱਗ ਰਿਹਾ ਹੈ ਕੋਈ ਪੈਸਾ ਨਹੀਂ ਲੈਂਦੇ ਬਾਬੇ ਜੀ ਵੱਲੋਂ ਸਾਰਾ ਕੁਝ ਫ੍ਰੀ ਆ ਰੋਟੀ ਪਾਣੀ ਸਭ ਨੂੰ ਇਹੀ ਆ ਕੇ ਹੋਰ ਬੱਚੇ ਆਉਣ ਤੇ ਇਸ ਗੇਮ ਵਿੱਚ ਖੇਡਣ ਉਹਨਾਂ ਨੂੰ ਬਹੁਤ ਸਹੂਲਤਾਂ ਇਥੋਂ ਦੀਆਂ ਪ੍ਰਾਪਤ ਹੋਣਗੀਆਂ ਤੁਹਾਨੂੰ ਮੈਡਲ ਲੈ ਕੇ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ ਮੈਡਲ ਲੈ ਕੇ ਬਹੁਤ ਵਧੀਆ ਲੱਗ ਰਿਹਾ ਹੈ ਸਾਡੇ ਤੇ ਘਰ ਦੇ ਬਹੁਤ ਖੁਸ਼ ਹੋਏ ਹਨ ਇਹ ਵੇਖ ਕੇ ਮਾਪੇ ਕੀ ਕਰਦੇ ਤੁਹਾਡੇ ਮੇਰੇ ਪਾਪਾ ਜੀ ਆਟੋ ਚਲਾਉਂਦੇ ਹਨ ਤਾਨੂੰ ਕੀ ਲੱਗਦਾ ਇੰਨੀ ਮਹਿੰਗੀ ਗੇਮ ਖੇਡ ਹੋਣ ਕਾਰਨ ਕੀ ਤੁਸੀਂ ਇਹ ਪੈਸੇ ਦੇ ਕੇ ਕਦੀ ਸਿੱਖ ਸਕਦੇ? ਨਹੀਂ ਮੈਂ ਕਦੀ ਨਹੀਂ ਸਿੱਖ ਸਕਦੀ ਸੀਗੇ ਇਹ ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਕੀਤਾ ਆ। ਪਰਿਵਾਰ ਦੇ ਵਿੱਚ ਕੀ ਮਨਸੂਫ਼ ਹੋ ਰਿਹਾ ਪਰਿਵਾਰ ਦਾ ਮਾਹੌਲ ਕੀ ਆ? ਪਰਿਵਾਰ ਬਹੁਤ ਖੁਸ਼ ਆ ਉਹ ਬਾਬਾ ਜੀ ਵੱਲੋਂ ਧੰਨਵਾਦ ਉਹਨਾਂ ਨੂੰ ਵੀ। ਵੈਗਲੀ ਖਾਲਸਾ ਵੈਗਲੀ ਕੀ ਫਤਿਹ ਅੱਜ ਜਿਹੜੇ ਬੱਚੇ ਮੈਡਲ ਨੈਸ਼ਨਲ ਦੇ ਵਿੱਚੋਂ ਲੈ ਆ ਡ੍ਰੈਗਨ ਬੋਟ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਦਿੱਲੀ 'ਚ ਹੋਈ ਆ 2 ਤੋਂ 6 ਜਨਵਰੀ ਨੂੰ ਸੋ ਨਵੇਂ ਸਾਲ ਦੇ ਚੜ੍ਹਦੇ ਆ ਹੀ ਬੜੀ ਖੁਸ਼ੀ ਦੀ ਇੱਕ ਜਿਹੜਾ ਆਗਾਜ਼ ਹੋਇਆ ਸਨਸੀਚਰ ਵਰਡ ਸਪੋਰਟ ਸੈਂਟਰ ਦੇ ਖਿਡਾਰੀਆਂ ਨੇ ਕਾਫੀ ਮੈਡਲ ਅਚੀਵ ਕੀਤੇ ਜਿਸ ਵਿੱਚ 골ਡ ব্রੌਂਜ਼ ਸਿਲਵਰ ਹਰ ਤਰ੍ਹਾਂ ਦੇ ਮੈਡਲ ਅਚੀਵ ਕਰਕੇ ਜਿਹੜਾ ਓਵਰਆਲ ਇੰਡੀਆ ਦੇ ਵਿੱਚ ਆਪਣਾ ਨਾਮ ਬਣਾਇਆ ਸੋ ਇਹਦੇ ਵਿੱਚ ਜਿਹੜੇ ਛੋਟੇ ਖਿਡਾਰੀ ਆ ਉਹਨਾਂ ਨੇ ਕੁਝ ব্রੌਂਜ਼ ਮੈਡਲ ਅਚੀਵ ਕੀਤੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ব্রੌਂਜ਼ ਤੋਂ ਸਿਲਵਰ ਤੋਂ 골ਡ ਤੱਕ ਜਾਣਗੇ ਹਾਲ ਹੀ ਵਿੱਚ ਜਿਹੜੀ ਫਿਲਪਾਈਨ ਚ ਨੈਸ਼ਨਲ ਏਸ਼ੀਅਨ ਚੈਂਪ वर्ल्ड ਚੈਂਪੀਅਨਸ਼ਿਪ ਹੋਈ ਸੀ ਉਹਦੇ ਵਿੱਚ ਵੀ ਸਾਡੇ ਖਿਡਾਰੀਆਂ ਨੇ ਜਿਹੜੇ ਮੈਡਲ ਅਚੀਵ ਕੀਤੇ ਸੀ ਸੋ ਇਸੇ ਤਰ੍ਹਾਂ ਜਿਹੜਾ ਸੈਂਟਰ 2014 ਤੋਂ ਚੱਲ ਰਿਹਾ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੈਡਲ ਅਚੀਵ ਕਰ ਰਿਹਾ ਸਟੇਟ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੱਕ ਇਹਦੇ ਸੈਂਟਰ ਨੇ ਮੱਲਾ ਮਾਰੀਆਂ ਅ ਇਹ ਸੈਂਟਰ ਸਤ ਸੀਚੇਵਾਰ ਆਸਬਾ ਮੈਂਬਰ ਜੀ ਦੀ ਰੈਨਮਾਈ 8 ਲਗਾਤਾਰ ਚੱਲ ਰਿਹਾ ਸੋ ਇੱਥੇ ਪੰਜਾਬ ਟੀਮ ਦਾ ਕੈਂਪ ਲੱਗਿਆ ਸੀਗਾ ਅਭਿਆਸ ਵੀ ਇੱਥੇ ਹੋਇਆ ਔਰ ਲੜਕੀਆਂ ਦਾ ਤੇ ਇਥੋਂ ਦੀ ਟੀਮ ਜਾ ਕੇ ਇਹਨਾਂ ਨੇ ਮੈਡਲ ਅਚੀਵ ਕੀਤੇ ਆ ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਸੰਸੀਚਲ ਬਾਬਾਈ ਵੱਲੋਂ ਸਾਨੂੰ ਸਹਿਯੋਗ ਮਿਲਦਾ ਰਹੇਗਾ ਜਿਸ ਤਰ੍ਹਾਂ ਹੁਣ ਸਾਨੂੰ ਇੱਕ ਮਲਟੀਪਰਪਸ ਜਿਹੜੀ ਆ ਇੱਕ ਜਿਮ ਇੰਟਰਨੈਸ਼ਨਲ ਸਟੈਂਡਰਡ ਦੀ ਬਣਾ ਕੇ ਦੇਰ ਨਾਲ ਕੇ ਨੇ ਸੰਸੀਚਲ ਜੀ ਪਹਿਲਾਂ ਬੋਰਸ ਲੈ ਕੇ ਦਿੱਤੀਆਂ ਸੀਗੀਆਂ ਰੈਸ਼ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਜਿਹੜਾ ਇਹਨਾਂ ਵੱਲੋਂ ਕੀਤਾ ਜਾਂਦਾ ਸੋ ਇਸੇ ਤਰ੍ਹਾਂ ਜਿਵੇਂ ਬੱਚੇ ਅਚੀਵ ਕਰ ਰਹੇ ਨੇ ਇਸੇ ਤਰ੍ਹਾਂ ਇਹਨਾਂ ਨੂੰ ਸਕਾਲਰਸ਼ਿਪ ਵੀ ਜਿਹੜੀ ਮਿਲ ਰਹੀ ਆ ਪੰਜਾਬ ਸਰਕਾਰ ਵੱਲੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਵੀ ਜਿਹੜੇ ਆ ਅ 16000 ਰੁਪਇਆ ਜਿਹੜਾ ਵਾਰਿਆਬ ਸੋ ਸਪੋਰਟਸ ਦੇ ਵਿੱਚ ਅਸੀਂ ਅਪੀਲ ਕਰਦੇ ਆਂ ਪੰਜਾਬ ਅਸੀਆਂ ਨੂੰ ਕਿ ਬੱਚਿਆਂ ਨੂੰ ਛੋਟਿਆਂ ਨੂੰ ਸਪੋਰਟਸ ਦੇ ਵਿੱਚ ਲਾਇਆ ਜਾਵੇ ਵਿਦੇਸ਼ਾਂ ਵਿੱਚ ਭੇਜਣ ਦੀ بجائے ਪੰਜਾਬ ਦੇ ਵਿੱਚ ਰਹਿ ਕੇ ਹੀ ਤਰੱਕੀ ਕੀਤੀ ਜਾ ਸਕਦੀ ਆ ਸੋ ਤਰੱਕੀ ਬਹੁਤ ਆ ਜੇ ਤੁਸੀਂ ਕਰਨਾ ਚਾਹੀਏ ਤੇ ਇੱਕ ਆਪਣੀ ਵਿਜ਼ਨ ਨੂੰ ਚੇਂਜ ਕਰਨ ਦੀ ਲੋੜ ਆ ਬਦਲਣ ਦੀ ਲੋੜ ਆ ਸੋ ਅਸੀਂ ਸਾਰੇ ਅਪੀਲ ਕਰਦੇ ਹਾਂ ਕਿ ਪੰਜਾਬ ਵਾਸੀ ਜਿਹੜੇ ਆ ਉਹ ਸਾਡੇ ਸੈਂਟਰ ਦੇ ਵਿੱਚ ਆ ਕੇ ਬਿਨਾਂ ਕਿਸੇ ਪੈਸੇ ਤੋਂ ਮੁਫਤ ਵਿੱਚ ਟ੍ਰੇਨਿੰਗ ਲੈ ਸਕਦੇ ਨੇ ਤੇ ਆਪਣਾ ਭਵਿੱਖ ਬਣਾ ਸਕਦੇ ਨੇ ਮੌਜੂਦਾ ਸਮੇਂ ਵਿੱਚ ਕਿੰਨੇ ਬੱਚੇ ਤੇ ਜਿਹੜੀ ਆ ਪ੍ਰੈਕਟਿਸ ਕਰ ਰਹੇ ਆ ਹਾਂ ਸਾਡੇ ਕੋਲ ਹਰ ਸਾਲ 70 ਤੋਂ 100 ਬੱਚਾ ਪ੍ਰੈਕਟਿਸ ਕਰਦਾ ਕਿਸੇ ਵੇਲੇ ਕੁਝ ਆ ਜਾਂਦੇ ਨੇ ਕੁਝ ਚੱਲ ਜਾਂਦੇ ਨੇ ਤੇ ਇੱਥੇ ਵੱਖ-ਵੱਖ ਤਰ੍ਹਾਂ ਦੀ ਜਿਵੇਂ ਸਟੇਟ ਚੈਂਪੀਅਨਸ਼ਿਪ ਲਈ ਤਿਆਰੀ ਕਰਵਾਈ ਜਾਂਦੀ ਆ ਨੈਸ਼ਨਲ ਚੈਂਪੀਅਨਸ਼ਿਪ ਲਈ ਤਿਆਰੀ ਕਰਵਾਈ ਜਾਂਦੀ ਆ ਫਿਰ ਅਲਰਡੀ ਇੰਟਰ ਯੂਨੀਵਰਸਿਟੀ ਲਈ ਤਿਆਰੀ ਕਰਵਾਈ ਜਾਂਦੀ ਆ ਤੇ ਇੰਟਰ ਕਾਲਜਾਂ ਲਈ ਤਿਆਰੀ ਕਰਵਾਈ ਜਾਂਦੀ ਆ ਗੁਰਨਾਨਕ ਦੇਵ ਯੂਨੀਵਰਸਿਟੀ ਦੇ ਕਾਲਜ ਤੇ ਯੂਨੀਵਰਸਿਟੀ ਦੀ ਟੀਮ ਜਿਹੜੀ ਆ ਉਹ ਵੀ ਇੱਥੇ ਸਾਡੇ ਕੋਲ ਵਿਆਸ ਕਰਦੀ ਆ ਕਿਹੜੀ ਉਮਰ ਦੇ ਬੱਚੇ ਇੱਥੇ ਭਾਗ ਲੈ ਸਕਦੇ ਕਿਹੜੀ ਉਮਰ ਪਹੁੰਚ ਤੋਂ ਬਾਅਦ ਕਰ ਸਕਦੇ 10 ਸਾਲ ਤੋਂ ਬੱਚੇ ਸਟਾਰਟ ਕਰ ਸਕਦੇ ਆ 8-10 ਸਾਲ ਤੋਂ ਕਰ ਸਕਦੇ ਆ ਕਿਉਂਕਿ ਇਹ ਹੀ ਏਜ ਆ ਤੇ ਇਤੋਂ ਸਿੱਖਿਆ ਲਈ ਕਿੰਨੇ ਕੇ ਬੱਚੇ ਜਿਹੜੇ ਵਿਭਾਗਾਂ ਵਿੱਚ ਭੱਤੀ ਵਿੱਚ ਸਾਡੇ ਕੋਲ ਇਥੋਂ ਕਮ ਸੋ ਕਮ 600 ਦੇ ਖਿਡਾਰੀ ਵੱਧ ਜਿਹੜੇ ਆ ਹਜ਼ਾਰ ਦੇ ਹਜ਼ਾਰ ਦੇ ਕਰੀਬ ਖਿਡਾਰੀ ਟ੍ਰੇਨਿੰਗ ਲੈ ਚੁੱਕੇ ਆ ਜਿਹਦੇ ਵਿੱਚ ਉਹ 600 ਦਾ ਮੈਡਲਿਸਟ ਆ ਜਿਹਦੇ ਵਿੱਚ ਸਟੇਟ ਤੋਂ ਲੈ ਕੇ ਇੰਟਰ ਕਾਲਜ ਇੰਟਰਵਰਸਿਟੀ ਜਾਂ ਨੈਸ਼ਨਲ ਲੈਵਲ ਜਾਂ ਇੰਟਰਨੈਸ਼ਨਲ ਲੈਵਲ ਤੱਕ ਮੈਡਲ ਆ ਸਾਰੇ ਬੱਚਿਆਂ ਦੇ ਵੱਖ-ਵੱਖ ਸੋ ਹਰ ਸਾਲ 100 ਦੇ ਕਰੀਬ ਬੱਚੇ ਟ੍ਰੇਨਿੰਗ ਲੈਂਦੇ ਨੇ ਸੋ ਜਿਹੜੀ ਬਿਨਾ ਕਿਸੇ ਪੈਸੇ ਤੋਂ ਫ੍ਰੀ ਵਿੱਚ ਜਿਹੜੀ ਆ ਅੰਡਰ ਦਾ ਸੁਪਰਵਾਈਜ਼ਨ ਆਫ ਸੰਤ ਬਲਬੀਤ ਸਿੰਘ ਸੀਚੇਵਾਰਾ ਸਭਾ ਮੈਂਬਰ ਜੀ ਦੀ ਰੈਨਮਈ ਇੱਥੇ ਚੱਲ ਰਹੀ ਹੈ ਤੁਸੀਂ ਬੱਚਿਆਂ ਨੂੰ ਕੀ ਸਲੋਗਨ ਦੇਣਾ ਚਾਹੋਗੇ ਜਾਂ ਮੈਂ ਇਹੋ ਸੁਨਾ ਦੇਣਾ ਚਾਹੁੰਦੇ ਆ ਕਿ ਘਰਾਂ ਚੋਂ ਨਿਕਲੋ ਨਿਕਲ ਕੇ ਆਪਣਾ ਅਚੀਵ ਕਰੋ ਖੇਡਾਂ ਦੇ ਵਿੱਚ ਲੱਗੋ ਵੇਲੇ ਸਮੇਂ ਦੀ ਇੱਕ ਜੋਗ ਵਰਤੋਂ ਹੋ ਜੇਗੀ ਜੇਕ ਤੁਹਾਡਾ ਬਾਹਰ ਵਿਦੇਸ਼ਾਂ ਵੱਲ ਭੱਜਣ ਦੀ ਬਜਾਏ ਪੰਜਾਬ 'ਚ ਰਹਿ ਕੇ ਹੀ ਤਰੱਕੀ ਕੀਤੀ ਜਾ ਸਕਦੀ ਹੈ